ਤੁਸੀਂ ਦੇਖ ਰਹੇ ਲੋਕ ਸਮਾਚਾਰ, ਰਿਪੋਰਟਰ ਅੰਗਰੇਜ਼ ਸਿੰਘ ਸੰਧੂ ਤੇ ਬੱਗੀ ਬੱਲ ਦੀ ਖਾਸ ਰਿਪੋਰਟ। ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸਰਦਾਰ ਸੁਰਿੰਦਰ ਸਿੰਘ ਜੀ ਦੀ ਅਗਵਾਈ ਹੇਠ ਫਤਿਹਗੜ੍ਹ ਚੂੜੀਆਂ ਰੋਡ ਬਾਬਾ ਦੀਪ ਸਿੰਘ ਕਨੌਲੀ ਨੰਗਲੀ ਵਿੱਚ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਅਹੁਦੇਦਾਰ ਅਤੇ ਮਜ਼ਦੂਰ ਯੂਨੀਅਨ ਦੇ ਮੈਂਬਰਾਂ ਨੇ ਸ਼ਿਰਕਤ ਕੀਤੀ ਅਤੇ ਆਏ ਹੋਇਆਂ ਦਾ ਧੰਨਵਾਦ ਕੀਤਾ।
ਤੇ ਬਲਾਕ ਅਟਾਰੀ ਦੇ ਪ੍ਰਧਾਨ ਸਰਦਾਰ ਗੁਰਦੇਵ ਸਿੰਘ ਜੀ ਮੁਰਾਦਪੁਰਾ ਰੰਧਾਵਾ ਸਾਹਿਬ, ਇਹ ਵੀ ਮੰਚ ਤੇ ਆਉਣ, ਬਲਾਕ ਪ੍ਰਧਾਨ ਅਟਾਰੀ, ਔਰ ਇਹਨਾਂ ਦਾ ਵੀ ਜੋ ਸਨਮਾਨ ਕੀਤਾ ਜਾਏਗਾ, ਕਿਉਂਕਿ ਇਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ ਇਸ ਦੁਨੀਆ ਲਈ, ਬਹੁਤ ਸੰਘਰਸ਼ ਕਰ ਰਹੇ ਨੇ, ਤੇ ਇਹਨਾਂ ਨੂੰ ਵੀ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਹੁਣ ਸਾਡੇ ਪੰਜਾਬ ਦੀ ਬਾਬਾ ਦੀਪ ਸਿੰਘ ਕਲੋਨੀ, ਫਤਿਹਗੜ੍ਹ ਚੂੜੀਆਂ ਰੋਡ ਵਾਲੇ, ਸੋ ਨਿਹਾਲ, ਸਤਿ ਸ੍ਰੀ ਅਕਾਲ। ਹਲਕਾ ਅਜਨਾਲਾ ਤੋਂ। ਤੇ ਹੁਣ ਸਾਡੇ ਪੰਜਾਬ ਸਿੰਘ ਜੀ।
ਬੋਲੇ ਸੋ ਨਿਹਾਲ।
ਹੁਣ ਸਤਿ ਸ੍ਰੀ ਅਕਾਲ। ਸਨਮਾਨਿਤ ਕਰ ਰਿਹਾ ਜਸਵੀਰ ਸਿੰਘ ਜੀ ਬਬਲੂ, ਸਾਡੀ ਪਾਰਟੀ ਦੇ ਬਹੁਤ ਹੀ ਜੁਝਾਰੂ ਯੋਧੇ ਜਰਨੈਲ। ਤੇ ਆਓ ਅਸੀਂ ਸਾਰੇ ਮੇਰੇ ਵੀਰਾਂ ਦਾ ਜਿੰਨੇ ਵੀ ਆਪਣਾ ਕੀਮਤੀ ਸਮਾਂ।
ਹਾਂਜੀ ਪ੍ਰਧਾਨ ਜੀ, ਅੱਜ ਬਾਬਾ ਦੀਪ ਸਿੰਘ ਕਲੋਨੀ ਵਿੱਚ ਮੀਟਿੰਗ ਕੀਤੀ ਗਈ ਹੈ, ਕਿਹਦੇ ਗ੍ਰਹਿ ਵਿਖੇ, ਕਿੱਥੇ ਕੀਤੀ ਗਈ?
ਇਹ ਸਾਡੀ ਜਿਹੜੀ ਮੀਟਿੰਗ ਆ, ਇਹ ਸਰਦਾਰ ਜਸਬੀਰ ਸਿੰਘ ਤੇ ਸਰਦਾਰ ਤਰਸੇਮ ਸਿੰਘ ਤੇ ਸਾਡਾ ਬਹੁਤ ਹੀ ਹਰਮਨ ਪਿਆਰਾ ਬਾਊ ਮੈਂਬਰ ਜਿਹੜੇ ਨੇ, ਇਹਨਾਂ ਦੇ ਗ੍ਰਹਿ ਵਿਖੇ ਆਪਾਂ ਮੀਟਿੰਗ ਰੱਖੀ ਹੈ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਸਾਡਾ ਜੋ ਮਜ਼ਦੂਰ ਵਰਗ ਆ, ਇੱਥੇ ਬਹੁਤ ਹੀ ਜ਼ਿਆਦਾ ਇਕੱਤਰ ਹੋਇਆ ਹੈ ਕਿ ਅਸੀਂ ਤਦ ਹੀ ਆਪਣੀਆਂ ਮੰਗਾਂ ਜਿਹੜੀਆਂ ਲੈ ਸਕਦੇ ਹਾਂ ਕਿ ਜਾਂ ਸਾਡਾ ਮਜ਼ਦੂਰ ਵਰਗ ਜਿਹੜਾ ਹੈ ਇਕੱਠਾ ਹੋਏਗਾ। ਤੇ ਵੇਖੋ, ਜਿਵੇਂ ਸਾਡੇ ਮਜ਼ਦੂਰ ਵਰਗ ਦੇ ਨਾਲ ਜਿਸ ਤਰ੍ਹਾਂ ਸਾਡੇ ਲਾਲ ਲਕੀਰ ਦੇ ਅੰਦਰ ਮਕਾਨ ਨੇ, ਇਹਨਾਂ ਦੀ ਇੱਕ ਸਰਕਾਰ ਸਾਨੂੰ ਜਿਹੜੀ ਆ ਰਜਿਸਟਰੀਆਂ ਜਿਹੜੀਆਂ ਮੁਫਤ ਕਰਕੇ ਦੇਵੇ, ਕਿ ਇੱਕ ਜੋ ਸਾਡਾ ਮਜ਼ਦੂਰ ਵਰਗ ਆ ਜੋ ਮਨਰੇਗਾ ਦੀ ਦਿਹਾੜੀ ਕਰਦੇ ਨੇ, ਇਹ ਉਹਨਾਂ ਨੂੰ ਇੱਕ ਤੇ ਨੱਬੇ ਦਿਨ ਦਾ ਪੂਰਾ ਸਮਾਂ ਮਿਲੇ ਤੇ ਉਹਨਾਂ ਦੇ ਜਿਹੜੇ ਪੈਸੇ ਆ ਪੂਰੇ ਵਿੱਚ ਉਹਦੇ ਕਾਪੀਆਂ ਦੇ ਵਿੱਚ ਪੈਣ, ਕਿ ਉਹ ਜਿਹੜੀਆਂ ਫਰਜ਼ੀ ਕਾਪੀਆਂ ਬਣਦੀਆਂ ਨੇ, ਉਹ ਅਫਸਰ ਜਿਹੜੇ ਆ ਧਿਆਨ ਕਰਨ ਕਿ ਫਰਜ਼ੀ ਕਾਪੀਆਂ ਜਿਹੜੀਆਂ ਸਰਪੰਚ ਨਾ ਬਣਾ ਸਕਣ, ਕਿ ਇਹ ਨਾ ਹੋਵੇ ਕਿ ਉਹ ਕੰਮ ਕਰਦੇ ਹੀ ਨਹੀਂ ਤੇ ਆਪਣੀਆਂ ਫਰਜ਼ੀ ਕਾਪੀਆਂ ਬਣਾ ਕੇ ਤੇ ਉਹਨਾਂ ਦੇ ਵਿੱਚ ਪੈਸੇ ਜਿਹੜੇ ਆ ਉਹ ਵਸੂਲਣ। ਉਹ ਜਾਂ ਵੈਸੇ ਵਸੂਲਦੇ ਆ ਤੇ ਸਾਡੇ ਗਰੀਬ ਵਰਗ ਦੇ ਨਾਲ ਜਾਂ ਮਜ਼ਦੂਰ ਵਰਗ ਦੇ ਨਾਲ ਉੱਥੇ ਧੱਕਾ ਹੁੰਦਾ ਵਾ। ਆਪਾਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਮਨਰੇਗਾ ਦੇ ਵਿੱਚ ਜਿਹੜਾ ਦਿਹਾੜੀਆਂ ਚੱਲਦੀਆਂ ਨੇ, ਇਹਨਾਂ ਮਜ਼ਦੂਰਾਂ ਦਾ ਕੰਮ ਚੱਲਦਾ ਹੈ, ਇੱਕ ਤੇ ਨੱਬੇ ਦਿਨ ਪੂਰਾ ਕੰਮ ਚੱਲੇ। ਅਗਰ ਕੰਮ ਨਹੀਂ ਚੱਲਦਾ ਪਰ ਉਹਨਾਂ ਨੂੰ ਪੈਸੇ ਫਿਰ ਵੀ ਨੱਬੇ ਦਿਨ ਦੇ ਹੀ ਮਿਲਣੇ ਚਾਹੀਦੇ ਆ, ਕੰਮ ਚੱਲੇ ਜਾਂ ਨਾ ਚੱਲੇ। ਜਦੋਂ ਉਹਨਾਂ ਦਾ ਸ਼ੁਰੂ ਹੋ ਜਾਂਦਾ ਤੇ ਉਹਨਾਂ ਨੂੰ ਨੱਬੇ ਦਿਨ ਦੇ ਹੀ ਪੈਸੇ ਪੈਣ, ਤੇ ਜਿਹੜੀਆਂ ਫਰਜ਼ੀ ਜਿਹੜੀਆਂ ਕਾਪੀਆਂ ਬਣਦੀਆਂ ਹੈ, ਸਰਕਾਰ ਉਹਨਾਂ ਵੱਲ ਧਿਆਨ ਦੇਵੇ ਕਿ ਸਰਪੰਚਾਂ ਦੀਆਂ ਫਰਜ਼ੀ ਕਾਪੀਆਂ ਜਿਹੜੀਆਂ ਨਾ ਬਣ ਦੇਣ।
ਇਹ ਕੈਂਪੀ ਦੇ ਇਲੈਕਸ਼ਨ ਚੱਲ ਰਹੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਇਹ ਜਿਸ ਤਰ੍ਹਾਂ ਸਾਉਣ ਦੇ ਡੱਡੂ ਨਿਕਲਦੇ ਆ ਉਵੇਂ ਨਿਕਲਦੇ ਆ। ਹੁਣ ਇਹਨਾਂ ਨੇ ਸਾਡੇ ਕੋਲ ਜਿਸ ਤਰ੍ਹਾਂ ਵੋਟਾਂ ਇਹਨਾਂ ਨੇ ਪਵਾਉਣੀਆਂ ਨੇ, ਪਰ ਵੋਟਾਂ ਪਵਾ ਕੇ ਇਹਨਾਂ ਨੇ ਅੰਦਰ ਵੜ ਜਾਣਾ, ਫਿਰ ਇਹਨਾਂ ਕਿਸੇ ਦਾ ਫੋਨ ਨਹੀਂ ਚੁੱਕਣਾ।
ਤੁਸੀਂ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਵੋਟਰਾਂ ਨੂੰ ਆਪਣੇ ਨੂੰ ਇਹ ਸੂਝਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਵੋਟ ਆ, ਇਹ ਜਿਹੜਾ ਮਤਦਾਨ ਕਰਨਾ ਆ, ਆਪਾਂ ਆਪਾਂ ਬਹੁਤ ਹੀ ਧਿਆਨ ਦੇ ਨਾਲ ਆਪਾਂ ਵੇਖੀਏ ਕਿ ਜਿਹੜਾ ਅੱਗੇ ਐਮਪੀ ਬਣਿਆ ਵਾ ਉਹ ਜਾਂ ਪੰਜ ਸਾਲ ਇੱਥੇ ਵੜਿਆ ਜਾਂ ਨਹੀਂ ਵੜਿਆ, ਜਾਂ ਨਹੀਂ ਵੜਿਆ ਤੇ ਆਪਾਂ ਵੋਟਾਂ ਬਿਲਕੁਲ ਉਹਨੂੰ ਨਾ ਪਾਈਏ, ਇਹ ਆਪਾਂ ਉਹਦਾ ਬਾਈਕਾਟ ਕਰ ਦਈਏ।
ਤੁਸੀਂ ਆਪਣੇ ਜਥੇਬੰਦੀ ਵੱਲੋਂ ਸਾਰਿਆਂ ਨੂੰ ਕਹੋਗੇ ਟੀਮ ਵਰਕ ਨੂੰ?
ਵੇਖੋ, ਜਿਹੜੀ ਸਾਡੀ ਜਥੇਬੰਦੀ ਆ, ਅਸੀਂ ਸਾਰਿਆਂ ਨੂੰ ਹੀ ਸੁਚੇਤ ਕਰ ਰਹੇ ਹਾਂ ਕਿ ਜਿਵੇਂ ਵੀ ਸਾਡੇ ਸਾਰੇ ਹੀ ਵੀਰ ਬਹਿ ਕੇ ਫੈਸਲਾ ਕਰਨਗੇ, ਆਪਾਂ ਉਸੇ ਤਰ੍ਹਾਂ ਹੀ ਜਿਹਨੂੰ ਵੀ ਕਿਸੇ ਐਮਪੀ ਨੂੰ ਵੋਟਾਂ ਪਾਉਣੀਆਂ, ਸਾਰੀ ਸਾਡੀ ਟੀਮ ਵਰਕ ਜਿਹੜੀ ਆ ਉਹਨੂੰ ਵੋਟਾਂ ਪਾਏਗੀ।
ਹੋਰ ਪ੍ਰਧਾਨ ਜੀ, ਜਿਸ ਤਰ੍ਹਾਂ ਕੋਈ ਮਜ਼ਦੂਰ ਆ, ਕੋਈ ਮਿਸਤਰੀ ਆ, ਜਿਹੜਾ ਆਪਾਂ ਚੰਦਾ ਇਕੱਠਾ ਕਰਦੇ, ਕੋਈ ਬਿਮਾਰ ਹੁੰਦਾ, ਕੋਈ ਬਿਮਾਰ ਹੁੰਦਾ, ਉਹ ਤੁਹਾਡੀ ਟੀਮ ਕਰਦੀ ਆ?
ਵੇਖੋ, ਇਹ ਇਸ ਤਰ੍ਹਾਂ ਵਾ, ਪਹਿਲੀ ਗੱਲ ਤੇ ਆਪਾਂ ਚੰਦਾ ਜ਼ਿਆਦਾ ਇਕੱਠਾ ਨਹੀਂ ਕਰਦੇ, ਜਾਂ ਅਸੀਂ ਕਰਦੇ ਹਾਂ ਉਹ ਸਾਡੇ ਕੋਈ ਜਾਂ ਇਸ਼ਤਿਹਾਰ ਬਣਨੇ ਆ ਜਾਂ ਸਾਡੀਆਂ ਕੋਈ ਝੰਡੀਆਂ ਬਣਨੀਆਂ ਨੇ ਜਾਂ ਹੋਰ ਸਾਡੇ ਕੋਈ ਜਿਹੜਾ ਫਾਰਮ ਬਣਦੇ ਆ, ਅਸੀਂ ਉਹਨਾਂ ਦੇ ਵਾਸਤੇ ਕਰਦੇ ਹਾਂ। ਹੁਣ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਅਸੀਂ ਆਪ ਚੰਦਾ ਇਕੱਠਾ ਕਰਿਆ ਕਰਾਂ ਕਰਾਂਗੇ ਕਰਾਂਗੇ ਤੇ ਜਿਵੇਂ ਜਿਵੇਂ ਵੀ ਸਾਡੇ ਵਰਗ ਦੇ ਵਿੱਚ ਕੋਈ ਮੁਸ਼ਕਲ ਆਏਗੀ ਤੇ ਉੱਥੇ ਆਪਾਂ ਜ਼ਰੂਰੀ ਦਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਮੰਗਲ ਸਿੰਘ, ਮੁੱਖ ਬੁਲਾਰਾ ਪੰਜਾਬ, ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ। ਅੱਜ ਹਲਕਾ ਅੰਮ੍ਰਿਤਸਰ ਦੇ ਵਿੱਚ ਬਾਬਾ ਦੀਪ ਸਿੰਘ ਕਲੋਨੀ ਦੇ ਅੰਦਰ ਸਰਦਾਰ ਤਰਸੇਮ ਸਿੰਘ ਜੀ ਮੈਂਬਰ ਪੰਚਾਇਤ ਔਰ ਉਹਨਾਂ ਦੇ ਨਾਲ ਸਾਡੇ ਜਸਬੀਰ ਸਿੰਘ ਜੀ ਬਬਲੂ ਔਰ ਹੋਰ ਮੈਂਬਰ ਪੰਚਾਇਤ ਬਾਊ ਜੀ, ਹੋਰ ਵੀ ਉਹਨਾਂ ਦੇ ਨਾਲ ਜਿੰਨੇ ਸਾਥੀ, ਉਹਨਾਂ ਨੇ ਉਪਰਾਲਾ ਕਰਕੇ ਅੱਜ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਦੀ ਮੀਟਿੰਗ ਰੱਖੀ, ਜਿਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਮਜ਼ਦੂਰ ਵਰਗ ਇਕੱਠਾ ਹੋਇਆ ਔਰ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਗੱਲ ਕੀਤੀ ਕਿ ਆਪਾਂ ਸਰਕਾਰ ਦੇ ਕੋਲੋਂ ਕਿੱਦਾਂ ਆਪਾਂ ਹੱਕ ਲੈਣੇ ਨੇ ਔਰ ਕਿਹੜੇ-ਕਿਹੜੇ ਹੱਕ ਲੈਣ ਵਾਸਤੇ ਤਰੀਕੇ ਨੇ, ਉਹਨਾਂ ਤਰੀਕਿਆਂ ਨੂੰ ਵਰਤਿਆ ਜਾਵੇ। ਬਾਕੀ ਆਪਾਂ ਇਹਨਾਂ ਮਜ਼ਦੂਰਾਂ ਨੂੰ ਜਾਗਰੂਕ ਕਰਾਇਆ ਕਿ ਜਿੱਦਾਂ ਲੋਕ ਸਭਾ ਦੀ ਇਲੈਕਸ਼ਨ ਸਿਰ ਦੇ ਉੱਤੇ ਗੂੰਜ ਰਹੀ ਹੈ, ਆਉਣ ਵਾਲੀ ਪਹਿਲੀ ਤਰੀਕ ਵਾਲੇ ਦਿਨ ਇਹ ਵੋਟਾਂ ਪਾਈਆਂ ਜਾਣਗੀਆਂ ਔਰ ਇਹਦੇ ਵਿੱਚ ਜਿਸ ਤਰ੍ਹਾਂ ਇਸ ਤੋਂ ਪਹਿਲਾਂ ਪਿਛਲਾ ਐਮਪੀ ਬਣਿਆ ਲੋਕ ਸਭਾ ਦਾ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਜੀ ਔਜਲਾ ਸਾਹਿਬ, ਔਰ ਉਹਨਾਂ ਨੇ ਬਸ ਦੋ ਵਾਰਾਂ ਇਲੈਕਸ਼ਨ ਜਿੱਤੀ ਔਰ ਦੋਨੋਂ ਵਾਰੀ ਸੰਗਤਾਂ ਦਾ ਕਦੇ ਵੀ ਉਹਨਾਂ ਨੇ ਲੋਕ ਦਰਸ਼ਨ ਨਹੀਂ ਕੀਤਾ, ਲੋਕਾਂ ਦੇ ਵਿੱਚ ਵਿਚਰੇ ਨਹੀਂ, ਬਸ ਉਹ ਆਪਣੀ ਹੀ ਤਾਨਾਸ਼ਾਹੀ ਦੇ ਵਿੱਚ ਆਪਣੀ ਸ਼ਾਹੂਕਾਰੀ ਦੇ ਤਾਨ ਦੇ ਅੰਦਰ ਹੀ ਘੁੰਮਦੇ ਰਹੇ ਔਰ ਜਨਤਾ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਦਾ ਆਪਣਾ ਹੀ ਘਰ ਦੇਖਿਆ ਜਾਏ ਔਰ ਗੁਮਟਾਲੇ ਬਾਈਪਾਸ ਨਾਲੇ ਦੇ ਉੱਤੇ ਹੈ ਔਰ ਉਹ ਨਾਲੇ ਦੇ ਅੰਦਰ ਇੰਨੀ ਗੰਦਗੀ ਹੈ, ਇੰਨੀ ਉੱਥੋਂ ਬਦਬੂ ਆਉਂਦੀ ਹੈ, ਇੰਨਾ ਉੱਥੇ ਮੱਛਰ ਪੈਦਾ ਹੋਇਆ ਹੈ। ਉਹਨੇ ਆਪਣੇ ਘਰ ਦਾ ਅਗਲੇ ਬੰਨੇ ਦਰਵਾਜ਼ਾ ਉਹਨੂੰ ਕਵਰ ਨਹੀਂ ਕੀਤਾ ਕਿ ਉਹ ਪੁਲ ਦੇ ਉੱਤੇ ਕੋਈ ਸਲੈਬ ਪਾਈ ਜਾਵੇ, ਕੁਝ ਕੀਤਾ ਜਾਵੇ, ਢੱਕਿਆ ਜਾਵੇ ਤੇ ਲੋਕਾਂ ਨੂੰ ਇਹਨਾਂ ਮੱਛਰ ਤੋਂ ਬਚਿਆ ਜਾ ਸਕਦਾ ਹੈ। ਐਸੇ ਲੋਕਾਂ ਨੂੰ ਆਪਾਂ ਵੋਟਾਂ ਪਾਉਂਦੇ ਹਾਂ ਜਿਹੜੇ ਲੋਕ ਜਨਤਾ ਦੇ ਵੱਲ ਧਿਆਨ ਹੀ ਨਹੀਂ ਦਿੰਦੇ, ਵੋਟਾਂ ਦੇ ਸਮੇਂ ਵੋਟਾਂ ਬਟੋਰ ਲੈਂਦੇ ਆ, ਉਸ ਤੋਂ ਬਾਅਦ ਉਹ ਜਨਤਾ ਨੂੰ ਠੁਕਰਾ ਦਿੰਦੇ ਨੇ। ਮੈਂ ਇੰਨਾ ਕੁਝ ਹੀ ਕਹਿੰਦਾ ਹੋਇਆ ਜ਼ਿਆਦਾ ਸਮਾਂ ਨਹੀਂ ਲੂੰਗਾ ਔਰ ਇਹਨਾਂ ਲੋਕਾਂ ਆਪਣਾ ਮਜ਼ਦੂਰ ਵਰਗ ਨੂੰ ਸੁਚੇਤ ਕੀਤਾ ਹੈ ਕਿ ਜਿਹੜਾ ਆਪਣੀ ਵੋਟ ਦਾ ਮਤਦਾਨ ਹੈ ਇਹ ਕਰਨਾ ਬੜਾ ਸੌਖਾ ਹੈ, ਇਹਨੂੰ ਸਮਝ ਸੋਚ ਕੇ ਕਰਨਾ ਹੈ, ਕਿਉਂਕਿ ਵੋਟ ਦਾ ਜਿਹੜਾ ਹੱਕ ਹੈ ਬੜਾ ਔਖਾ ਮਿਲਿਆ ਸਾਨੂੰ। ਵੋਟ ਪਾ ਲੈਣੀ ਸੌਖਾ ਕੰਮ ਹੈ, ਆਪਾਂ ਕੋਈ ਦਾਰੂ ਦੀ ਗਲਾਸੀ ਤੇ ਪਾ ਆਉਂਦਾ, ਕੋਈ ਚਾਹ ਦੀ ਗਲਾਸੀ ਤੇ ਪਾ ਆਉਂਦਾ, ਆਪਾਂ ਇੱਥੋਂ ਤੱਕ ਹੀ ਇਹਦੀ ਕੀਮਤ ਰੱਖੀ ਹੈ ਵੀ ਦੋ ਦਿਨ ਗੱਡੀਆਂ 'ਚ ਅਸੀਂ ਘੁੰਮ ਲਿਆ, ਸਾਡੀ ਇੰਨੀ ਬੱਲੇ ਬੱਲੇ। ਨਹੀਂ ਮੇਰੇ ਵੀਰੋ, ਇਹ ਬੜੀ ਵੱਡੀ ਸਾਨੂੰ ਪਾਵਰ ਦਿੱਤੀ ਹੈ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ ਨੇ। ਅਸੀਂ ਉਹਨਾਂ ਦੇ ਪੂਰਨਿਆਂ ਦੇ ਚੱਲਦੇ ਹੋਈਏ ਆਪਣੇ ਹੱਕਾਂ ਲਈ ਜਾਗਰੂਕ ਹੋਈਏ ਤੇ ਆਪਣੇ ਹੱਕ ਜਿਹੜੇ ਦੱਬੇ ਹੋਏ ਨੇ ਉਹਨਾਂ ਹੱਕਾਂ ਨੂੰ ਲੈ ਸਕੀਏ ਤੇ ਕਿਸੇ ਦਾ ਵੀ ਸਾਡੇ ਉੱਤੇ ਕੋਈ ਵੀ ਦਬਾਅ ਨਾ ਹੋਵੇ। ਆਪਾਂ ਇਕੱਠੇ ਹੋਈਏ ਤੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਦੇ ਮੈਂਬਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੇਰਾ ਲਾਸਟ। ਹਾਂਜੀ ਪ੍ਰਧਾਨ ਜੀ, ਕੀ ਨਾਂ ਤੇ ਕਿਹੜੀ ਜਗ੍ਹਾ ਤੋਂ ਬੋਲ ਰਹੇ ਤੁਸੀਂ?
ਪਹਿਲਾਂ ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਸੀਂ ਤੁਹਾਡੇ ਚੈਨਲ ਤੇ ਲੋਕ ਸਭਾ ਚੈਨਲ ਦਾ ਹੁਣ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਇਸ ਪਲੇਟਫਾਰਮ ਤੇ ਲੈ ਕੇ ਆਏ।
ਲੋਕ ਸਮਾਚਾਰ।
ਸਾਡੇ ਵਿੱਚ ਜਿਹੜੇ ਜੁਝਾਰੂ ਆ ਪੰਚਾਇਤ ਮੈਂਬਰ ਸਰਦਾਰ ਮਾਕੋਲੀਏ, ਜਗਤਾਰ ਸਿੰਘ ਮਾਕੋਲੀਏ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਬੜੇ ਸੁਚੱਜੇ ਹਿਸਾਬ ਨਾਲ, ਕਿਸੇ ਨੂੰ ਕੋਈ ਦਬਾਅ ਨਹੀਂ। ਸਰਦਾਰ ਤਰਸੇਮ ਜੀ ਬਾਊ ਮੈਂਬਰ। ਅਸੀਂ ਚੜ੍ਹਦੀ ਕਲਾ ਟ੍ਰੇਨ ਯੂਨੀਅਨ ਪੰਜਾਬ ਦੇ ਹਿੱਸਾ ਬਣੇ ਆ, ਸਾਨੂੰ ਬੜਾ ਵਧੀਆ ਲੱਗਾ, ਪਰਿਵਾਰ ਸਾਡਾ ਵਧਿਆ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਆ ਕਿ ਚੜ੍ਹਦੀ ਕਲਾ ਟ੍ਰੇਨ ਯੂਨੀਅਨ ਪੰਜਾਬ ਕੇ ਪਲੇਟਫਾਰਮ ਤੇ ਲੈ ਕੇ ਜਾਵਾਂਗੇ। ਕੋਈ ਅਸੀਂ ਸਾਡਾ ਸੰਘਰਸ਼ ਅਸੀਂ ਕਰਨਾ ਵਾ, ਕਰਦੇ ਰਵਾਂਗੇ, ਕਿਉਂਕਿ ਸਾਡੇ ਜਿਹੜੇ ਹੱਕ ਇਹਨਾਂ ਨੇ ਦੱਬੇ ਕੁਚਲੇ ਆ, ਉਹ ਉਹਨਾਂ ਦੇ ਵਿੱਚ ਅਸੀਂ ਆਵਾਜ਼ ਬੁਲੰਦ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਕੁਝ ਸਾਡਾ ਕੋਈ ਗਰੀਬ ਵਰਗ ਆ, ਜਿਹਦੀ ਕੋਈ ਅੱਜ ਤੱਕ ਸੁਣਵਾਈ ਨਹੀਂ ਹੋ ਸਕੀ, ਕਿਉਂਕਿ ਬਾਹਠ ਪਰਸੈਂਟ ਵੋਟ ਅਸੀਂ ਕਰਨ ਦੇ ਆ, ਸਾਡੀਆਂ ਉਨਤਾਲੀ ਕਾਸਟਾਂ ਕਰਨ ਦੀਆਂ, ਤੇ ਫਿਰ ਅਸੀਂ।
ਮਾਕੋਵਾਲਾ ਸਾਹਿਬ ਹਰ ਵਾਰੀ ਮੈਂਬਰ ਬਣਦੇ ਆ।
ਹਾਂਜੀ ਜੀ ਸਰ।
ਕਹਿੰਦਾ ਸਰਪੰਚੀ ਤੇ ਤੁਸੀਂ ਚਾਹਵਾਨ ਨਹੀਂ ਵੀ ਸਾਡਾ ਕੋਈ ਭਰਾ
ਵੇਖੋ ਜੀ, ਇਹੋ ਜਿਹੇ ਬੰਦੇ ਇਹੋ ਜਿਹੇ ਬੰਦੇ ਜਿਹੜੇ ਚਾਰ ਵਾਰ ਮੈਂਬਰ ਪੰਚਾਇਤ ਰਹਿ ਚੁੱਕੇ ਹੋਣ, ਕਦੀ ਇਲੈਕਸ਼ਨ ਨਹੀਂ ਹਾਰੇ, ਠੀਕ ਜੀ।
ਕਦੀ ਇਲੈਕਸ਼ਨ ਨਹੀਂ ਹਾਰੇ ਮੇਰੇ ਮੈਂ ਮੇਰੇ ਵੇਖਣ 'ਚ।
ਉਹਨਾਂ ਦੇ ਉੱਤੇ ਮੈਂ ਇੱਕ ਸਵਾਲ ਕਰਦਾ, ਮੇਰੇ ਪਿਓਆਂ ਦੇ ਸਮਾਨ ਹੈ, ਮੈਂ ਇਹਨਾਂ ਨੂੰ ਕਹਿਣਾ ਨਾ ਕਿ ਯਾਰ ਕਿ ਤੁਹਾਨੂੰ ਵਰਤਣ ਵਾਲੇ ਬਹੁਤ ਲੋਕ ਮਿਲਦੇ ਆ, ਠੀਕ ਜੀ, ਬਚ ਕੇ ਰਹੋ ਉਮਰ।
ਸਰਬਜੀਤ ਕੌਰ, ਸਰਬਜੀਤ ਹਰੰਧਾਵਾ ਮੁਰਾਦਪੁਰੇ ਤੋਂ। ਮੈਂ ਇਹ ਕਹਿਣਾ ਚਾਹੁੰਦੀ ਆ, ਠੀਕ ਹੈ ਭਾਜੀ ਹੁਣਾਂ ਦਾ ਸਵਾਲ ਹੀ ਜਿਹੜਾ ਵੀ ਵੋਟਾਂ ਲੈਣ ਤਾਂ ਸਾਡੇ ਕੋਲ ਸਭੇ ਹੀ ਆਉਂਦੇ ਆ। ਜਿਹੜਾ ਵੀ ਕੋਈ ਸ- ਸਰਕਾਰ ਆਉਂਦੀ ਉਹ ਵੋਟਾਂ ਲੈਣ ਆਉਂਦੀ ਤੇ ਸਾਡੀਆਂ ਹੀ ਵੋਟਾਂ ਨਾਲ ਇਹ ਜਿੱਤਦੇ ਆ। ਜਦੋਂ ਵੋਟਾਂ ਲੈਣ ਉਦੋਂ ਆਉਂਦੇ, ਉਦੋਂ ਤੇ ਉਹਦੇ ਰੱਖਦੇ ਆ। ਸਭ ਤੋਂ ਪਹਿਲਾਂ ਇਹਨਾਂ ਉਹਦਾ ਰੱਖਿਆ ਵੀ ਅਸੀਂ ਹਜ਼ਾਰ ਰੁਪਈਆ ਜਨਾਨੀਆਂ ਦੇ ਖਾਤੇ 'ਚ ਪਾਵਾਂਗੇ, ਨਸ਼ੇ ਬੰਦ ਕਰਾਂਗੇ, ਤੇ ਨਸ਼ਾ ਤਾਂ ਦੁੱਗਣਾ ਵੱਧ ਗਿਆ। ਮਾਵਾਂ ਦੇ ਪੁੱਤ ਮਰਨ ਡੇ, ਭੈਣਾਂ ਦੇ ਭਰਾ ਮਰਨ ਡੇ ਤੇ ਬੱਚਿਆਂ ਦੇ ਪਿਓ ਮਰਨ ਡੇ ਨਸ਼ਿਆਂ ਨਾਲ। ਹੈਂ, ਦੂਜੀ ਗੱਲ ਇਹ ਆ, ਜਿਹੜੀ ਤੀਹ ਕਿਲੋ ਕਣਕ ਆਉਂਦੀ ਸੀ, ਉਹ ਵੀ ਇਹਨਾਂ ਬੰਦ ਕਰਤੀ ਸਰਕਾਰਾਂ ਨੇ। ਹੈਂ, ਸਾਨੂੰ ਲੋਕਾਂ ਨੂੰ ਚੋਗਾ ਪਾ ਦਿੰਦੇ ਤੇ ਮੁੜ ਕੇ ਉਹ ਵੀ ਗਾੜੀਆਂ ਚੁੱਕ ਕੇ ਪਾਸੇ ਡੂਨਾ ਰੱਖ ਦਿੰਦੇ ਚੋਗੇ ਵਾਲਾ ਵੀ। ਇਹ ਵੋਟਾਂ ਕਾਹਦੇ ਵਾਸਤੇ ਮੰਗਣ ਆਉਣਗੇ? ਐਤਕੀ ਅਸੀਂ ਵੋਟਾਂ ਪਾਵਾਂਗੇ ਔਰ ਸਮਝ ਕੇ ਤੇ ਸੋਚ ਕੇ, ਇਹਨਾਂ ਚਿਰ ਕਿਸੇ ਨੂੰ ਵੋਟ ਨਹੀਂ ਪਾਵਾਂਗੇ। ਅਸੀਂ ਆਪਣਾ ਅਧਿਕਾਰ ਲੈਣਾ ਚਾਹੁੰਦੇ ਹਾਂ। ਸਾਡੀ ਯੂਨੀਅਨ ਦੇ ਵਿੱਚ ਅਸੀਂ ਇਹਨਾਂ ਇਹਨਾਂ ਦੇ ਰਾਹੀਂ ਆਪਣਾ ਅਧਿਕਾਰ ਲਵਾਂਗੇ। ਜੇ ਸਾਨੂੰ ਗੌਰਮੈਂਟ ਨਾ ਅਧਿਕਾਰ ਦਊਗੀ ਤੇ ਅਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ।